ਤਾਂ iPhone 16e ਦੇ ਲਾਂਚ ਤੋਂ ਬਾਅਦ ਹੁਣ ਕਈ ਪੁਰਾਣੇ iPhone models ਨੂੰ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, Apple ਦੇ ਵੱਲੋਂ ਜਿਨ੍ਹਾਂ iPhone ਮਾਡਲਾਂ ਨੂੰ ਬੰਦ ਕੀਤਾ ਗਿਆ, ਉਹਨਾਂ ਦੇ ਵਿੱਚ iPhone SE ਅਤੇ iPhone 14 ਦੇ ਨਾਲ iPhone 14 plus model ਸ਼ਾਮਲ ਨੇ। ਦੱਸ ਦਈਏ, iPhone 14 ਨੂੰ Apple ਦੀ ਵੈਬਸਾਈਟ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਇਸ ਨੂੰ ਚੈਨਲ ਪਾਰਟਨਰਸ ਦੇ ਰਾਹੀਂ ਖਰੀਦਿਆ ਜਾ ਸਕੇਗਾ। ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ iPhone SE model ਦੀ ਮੰਗ ਕਾਫੀ ਘੱਟ ਸੀ, ਤਾਂ ਨਾਲ ਹੀ ਨਵੇਂ iPhone 16e ਦੇ ਲਾਂਚ ਤੋਂ ਬਾਅਦ iPhone 14 ਅਤੇ iPhone 14 plus ਦੀ ਮੰਗ ਘੱਟ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਕੰਪਨੀ ਨੇ ਇਹਨਾਂ ਤਿੰਨੋਂ iPhone ਮਾਡਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਤਾਂ iPhone 16e ਦੇ ਲਾਂਚ ਤੋਂ ਬਾਅਦ ਹੁਣ ਕਈ ਪੁਰਾਣੇ iPhone models ਨੂੰ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, Apple ਦੇ ਵੱਲੋਂ ਜਿਨ੍ਹਾਂ iPhone ਮਾਡਲਾਂ ਨੂੰ ਬੰਦ ਕੀਤਾ ਗਿਆ, ਉਹਨਾਂ ਦੇ ਵਿੱਚ iPhone SE ਅਤੇ iPhone 14 ਦੇ ਨਾਲ iPhone 14 plus model ਸ਼ਾਮਲ ਨੇ। ਦੱਸ ਦਈਏ, iPhone 14 ਨੂੰ Apple ਦੀ ਵੈਬਸਾਈਟ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਇਸ ਨੂੰ ਚੈਨਲ ਪਾਰਟਨਰਸ ਦੇ ਰਾਹੀਂ ਖਰੀਦਿਆ ਜਾ ਸਕੇਗਾ। ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ iPhone SE model ਦੀ ਮੰਗ ਕਾਫੀ ਘੱਟ ਸੀ, ਤਾਂ ਨਾਲ ਹੀ ਨਵੇਂ iPhone 16e ਦੇ ਲਾਂਚ ਤੋਂ ਬਾਅਦ iPhone 14 ਅਤੇ iPhone 14 plus ਦੀ ਮੰਗ ਘੱਟ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਕੰਪਨੀ ਨੇ ਇਹਨਾਂ ਤਿੰਨੋਂ iPhone ਮਾਡਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਤਾਂ iPhone 16e ਦੇ ਲਾਂਚ ਤੋਂ ਬਾਅਦ ਹੁਣ ਕਈ ਪੁਰਾਣੇ iPhone models ਨੂੰ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, Apple ਦੇ ਵੱਲੋਂ ਜਿਨ੍ਹਾਂ iPhone ਮਾਡਲਾਂ ਨੂੰ ਬੰਦ ਕੀਤਾ ਗਿਆ, ਉਹਨਾਂ ਦੇ ਵਿੱਚ iPhone SE ਅਤੇ iPhone 14 ਦੇ ਨਾਲ iPhone 14 plus model ਸ਼ਾਮਲ ਨੇ। ਦੱਸ ਦਈਏ, iPhone 14 ਨੂੰ Apple ਦੀ ਵੈਬਸਾਈਟ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਇਸ ਨੂੰ ਚੈਨਲ ਪਾਰਟਨਰਸ ਦੇ ਰਾਹੀਂ ਖਰੀਦਿਆ ਜਾ ਸਕੇਗਾ। ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ iPhone SE model ਦੀ ਮੰਗ ਕਾਫੀ ਘੱਟ ਸੀ, ਤਾਂ ਨਾਲ ਹੀ ਨਵੇਂ iPhone 16e ਦੇ ਲਾਂਚ ਤੋਂ ਬਾਅਦ iPhone 14 ਅਤੇ iPhone 14 plus ਦੀ ਮੰਗ ਘੱਟ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਕੰਪਨੀ ਨੇ ਇਹਨਾਂ ਤਿੰਨੋਂ iPhone ਮਾਡਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਤਾਂ iPhone 16e ਦੇ ਲਾਂਚ ਤੋਂ ਬਾਅਦ ਹੁਣ ਕਈ ਪੁਰਾਣੇ iPhone models ਨੂੰ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, Apple ਦੇ ਵੱਲੋਂ ਜਿਨ੍ਹਾਂ iPhone ਮਾਡਲਾਂ ਨੂੰ ਬੰਦ ਕੀਤਾ ਗਿਆ, ਉਹਨਾਂ ਦੇ ਵਿੱਚ iPhone SE ਅਤੇ iPhone 14 ਦੇ ਨਾਲ iPhone 14 plus model ਸ਼ਾਮਲ ਨੇ। ਦੱਸ ਦਈਏ, iPhone 14 ਨੂੰ Apple ਦੀ ਵੈਬਸਾਈਟ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਇਸ ਨੂੰ ਚੈਨਲ ਪਾਰਟਨਰਸ ਦੇ ਰਾਹੀਂ ਖਰੀਦਿਆ ਜਾ ਸਕੇਗਾ। ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ iPhone SE model ਦੀ ਮੰਗ ਕਾਫੀ ਘੱਟ ਸੀ, ਤਾਂ ਨਾਲ ਹੀ ਨਵੇਂ iPhone 16e ਦੇ ਲਾਂਚ ਤੋਂ ਬਾਅਦ iPhone 14 ਅਤੇ iPhone 14 plus ਦੀ ਮੰਗ ਘੱਟ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਕੰਪਨੀ ਨੇ ਇਹਨਾਂ ਤਿੰਨੋਂ iPhone ਮਾਡਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਤਾਂ iPhone 16e ਦੇ ਲਾਂਚ ਤੋਂ ਬਾਅਦ ਹੁਣ ਕਈ ਪੁਰਾਣੇ iPhone models ਨੂੰ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, Apple ਦੇ ਵੱਲੋਂ ਜਿਨ੍ਹਾਂ iPhone ਮਾਡਲਾਂ ਨੂੰ ਬੰਦ ਕੀਤਾ ਗਿਆ, ਉਹਨਾਂ ਦੇ ਵਿੱਚ iPhone SE ਅਤੇ iPhone 14 ਦੇ ਨਾਲ iPhone 14 plus model ਸ਼ਾਮਲ ਨੇ। ਦੱਸ ਦਈਏ, iPhone 14 ਨੂੰ Apple ਦੀ ਵੈਬਸਾਈਟ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਇਸ ਨੂੰ ਚੈਨਲ ਪਾਰਟਨਰਸ ਦੇ ਰਾਹੀਂ ਖਰੀਦਿਆ ਜਾ ਸਕੇਗਾ।
ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ iPhone SE model ਦੀ ਮੰਗ ਕਾਫੀ ਘੱਟ ਸੀ, ਤਾਂ ਨਾਲ ਹੀ ਨਵੇਂ iPhone 16e ਦੇ ਲਾਂਚ ਤੋਂ ਬਾਅਦ iPhone 14 ਅਤੇ iPhone 14 Plus ਦੀ ਮੰਗ ਘੱਟ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਕੰਪਨੀ ਨੇ ਇਹਨਾਂ ਤਿੰਨੋਂ iPhone ਮਾਡਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਤਾਂ iPhone 16e ਦੇ ਲਾਂਚ ਤੋਂ ਬਾਅਦ ਹੁਣ ਕਈ ਪੁਰਾਣੇ iPhone models ਨੂੰ ਭਾਰਤ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, Apple ਦੇ ਵੱਲੋਂ ਜਿਨ੍ਹਾਂ iPhone ਮਾਡਲਾਂ ਨੂੰ ਬੰਦ ਕੀਤਾ ਗਿਆ, ਉਹਨਾਂ ਦੇ ਵਿੱਚ iPhone SE ਅਤੇ iPhone 14 ਦੇ ਨਾਲ iPhone 14 Plus model ਸ਼ਾਮਲ ਨੇ। ਦੱਸ ਦਈਏ, iPhone 14 ਨੂੰ Apple ਦੀ ਵੈਬਸਾਈਟ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਇਸ ਨੂੰ ਚੈਨਲ ਪਾਰਟਨਰਸ ਦੇ ਰਾਹੀਂ ਖਰੀਦਿਆ ਜਾ ਸਕੇਗਾ। ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ iPhone SE model ਦੀ ਮੰਗ ਕਾਫੀ ਘੱਟ ਸੀ, ਤਾਂ ਨਾਲ ਹੀ ਨਵੇਂ iPhone 16e ਦੇ ਲਾਂਚ ਤੋਂ ਬਾਅਦ iPhone 14 ਅਤੇ iPhone 14 Plus ਦੀ ਮੰਗ ਘੱਟ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਕੰਪਨੀ ਨੇ ਇਹਨਾਂ ਤਿੰਨੋਂ iPhone ਮਾਡਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ।